ਅੱਜ ਸਮਰਾਲੇ ਕੀ ਹੋਇਆ? ਜਦੋਂ ਸਾਰੀ ਕਾਂਗਰਸ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ, ਹਰਿਆਣੇ ਤੋਂ ਆਬਜ਼ਰਵਰ ਆਏ ਹੋਏ, ਇੱਕ ਇੱਕ ਹਲਕੇ ਨੂੰ ਪੰਜ ਪੰਜ ਬੱਸਾਂ ਪ੍ਰੋਵਾਈਡ ਕੀਤੀਆਂ ਗਈਆਂ, ਫਿਰ ਵੀ ਜਾ ਕੇ ਸਮਰਾਲੇ ਦੇ ਵਿੱਚ ਜਦੋਂ ਖੜਗੇ ਜੀ ਬੋਲ ਰਹੇ ਸੀ ਉਦੋਂ ਪੰਡਾਲ ਖਾਲੀ ਸੀ। ਇਹਨਾਂ ਤੋਂ 5000 ਬੰਦਾ ਨਹੀਂ ਜੁੜਿਆ, ਉੱਥੇ 6000 ਕੁਰਸੀ ਲੱਗੀ ਸੀ। CID ਦੀ ਰਿਪੋਰਟ ਹੈ, 6000 ਕੁਰਸੀ ਲੱਗੀ ਸੀ। 6000 ਕੁਰਸੀ ਇਹਨਾਂ ਤੋਂ ਸਾਰੇ ਪੰਜਾਬ ਦੀ ਲੀਡਰਸ਼ਿਪ ਤੋਂ ਵੱਡੇ ਇਹ ਜਿਹੜੇ ਲੀਡਰ ਬਣਦੇ ਨੇ ਆਪਦੇ ਆਪ ਨੂੰ ਪੱਗਾਂ ਬੰਨ੍ਹ ਕੇ, ਇਹਨਾਂ ਤੋਂ 6000 ਕੁਰਸੀ ਨਹੀਂ ਭਰੀ ਗਈ। ਲਾਹਨਤ ਹੈ ਇਹੋ ਜਿਹੀ ਪ੍ਰਧਾਨਗੀ ਤੇ, ਲਾਹਨਤ ਹੈ ਇਹੋ ਜਿਹੇ ਲੀਡਰ ਤੇ। ਇੱਕ ਮੈਂ ਸੁਣ ਰਿਹਾ ਪਿੱਛੇ ਜੇ, ਅਸੀਂ ਜੀ ਆਰਗੇਨਾਈਜੇਸ਼ਨ ਢਾਂਚਾ ਬਣਾਤਾ, ਅਸੀਂ ਜੀ ਅੱਜ ਤੱਕ ਇਹੋ ਜਿਹਾ ਢਾਂਚਾ ਨਹੀਂ ਬਣਿਆ ਸੀ। ਸਵਾਹ ਦਾ ਢਾਂਚਾ ਤੁਹਾਡਾ, ਟੱਟੂ ਦਾ ਢਾਂਚਾ। ਤੁਹਾਡੇ ਤੋਂ 6000 ਬੰਦਾ ਇਕੱਠਾ ਨਹੀਂ ਹੋਇਆ। ਇੱਕ ਇੰਟਰਨੈਸ਼ਨਲ ਲੀਡਰ ਆਉਂਦਾ ਹੈ, ਤੁਹਾਡੇ ਕਾਂਗਰਸ ਦਾ ਹਿੰਦੁਸਤਾਨ ਦਾ ਪ੍ਰਧਾਨ ਆਉਂਦਾ ਹੈ, ਤੁਹਾਨੂੰ 50,000 ਤੋਂ ਲੱਖ ਬੰਦੇ ਦਾ ਇਕੱਠ ਕਰਨਾ ਚਾਹੀਦਾ ਸੀ। ਬੰਦੇ ਦੇ ਉੱਤੇ ਬੰਦਾ ਚੜਿਆ ਹੋਣਾ ਚਾਹੀਦਾ ਸੀ, ਉੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ ਸੀ। ਤੇ ਤੁਸੀਂ ਕੀ ਕੀਤਾ? ਬੇਇੱਜ਼ਤੀ, ਆਪਦੇ ਲੀਡਰ ਦੀ ਬੇਇੱਜ਼ਤੀ ਕੀਤੀ ਆ ਤੁਸੀਂ। ਵੱਡੇ ਵੱਡੇ ਹੈਂਕੜਬਾਜ਼ੀਆਂ ਕਰਦੇ ਹੋ, ਵੱਡੇ ਵੱਡੇ ਗੱਡਖਾਨਿਆਂ 'ਚ ਫਿਰਦੇ ਹੋ, ਵੱਡੇ ਵੱਡੇ ਕਾਫਲੇ ਲਈ ਫਿਰਦੇ ਹੋ ਪੁਲਿਸ ਵਾਲਿਆਂ ਦੇ, ਸਿਕਿਉਰਿਟੀਆਂ ਹੈ, ਤੇ ਤੁਹਾਡੇ ਤੋਂ ਬੰਦਾ ਨਹੀਂ ਇਕੱਠਾ ਹੋਇਆ 6000। ਜਿਹੜੇ ਬੰਦੇ ਮੇਰੇ ਤੋਂ ਇਹ ਪੁੱਛਣਗੇ ਵੀ 6000 ਬੰਦਾ ਇਕੱਠਾ ਸੀ, ਮੈਂ ਐਂਡ ਦੇ ਵਿੱਚ ਵੀਡੀਓ ਪਾ ਰਿਹਾ, ਤੁਸੀਂ ਦੇਖਿਓ ਵੀਡੀਓ ਦੇ ਵਿੱਚ ਖੜਗੇ ਜੀ ਬੋਲ ਰਹੇ ਨੇ, ਐਨ ਪੰਡਾਲ ਸਾਰਾ ਖਾਲੀ ਹੈ। ਦਿਲ ਨੂੰ ਦੁੱਖ ਹੁੰਦਾ ਐਜ਼ ਅ ਕਾਂਗਰਸਮੈਨ, ਮੇਰਾ ਦਿਲ ਰੋਇਆ, ਮੇਰੇ ਦਿਲ ਨੂੰ ਠੇਸ ਪਹੁੰਚੀ। ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਸਟੇਜ ਤੇ ਬੈਠਾ ਹੁੰਦਾ, ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਇੱਜ਼ਤ ਨਾਲ ਸੱਦਾ ਦਿੱਤਾ ਹੁੰਦਾ, ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਉੱਥੇ ਆਉਂਦੇ ਤੇ ਨਾਲ 15,000 20,000 ਦਾ ਇਕੱਠ ਆਉਂਦਾ, ਤੁਹਾਡਾ ਸਿਰ ਸ਼ਾਨ ਨਾਲ ਉੱਚਾ ਹੁੰਦਾ। ਬੱਲੇ ਬੱਲੇ ਕਿਹਦੀ ਹੁੰਦੀ? ਪ੍ਰਧਾਨ ਦੀ। ਬੱਲੇ ਬੱਲੇ ਕਿਹਦੀ ਹੁੰਦੀ? ਲੀਡਰਸ਼ਿਪ ਦੀ। ਬੱਲੇ ਬੱਲੇ ਕਿਹਦੀ ਹੁੰਦੀ? ਜਿਹੜੇ ਆਰਗੇਨਾਈਜੇਸ਼ਨ ਢਾਂਚੇ 'ਚ ਬੈਠੇ ਨੇ ਉਹਨਾਂ ਦੀ। ਤੁਸੀਂ ਕੀ ਕੀਤਾ? ਤੁਸੀਂ ਆਪਦੇ ਆਪ ਨੂੰ ਵੀ ਨੀਚਾ ਦਿਖਾਇਆ। ਮਾਫੀ ਚਾਹੁੰਦਾ ਦੋਸਤੋ, ਬੜੇ ਦੋਸਤਾਂ ਮਿੱਤਰਾਂ ਪਿਆਰ ਕਰਨ ਵਾਲਿਆਂ ਦੇ ਸਵਾਲ ਆ ਰਹੇ ਸੀ, ਮੈਸੇਜ ਆ ਰਹੇ ਸੀ, ਫੋਨ ਆ ਰਹੇ ਸੀ ਕਿ ਸਿੱਧੂ ਸਾਹਿਬ ਸਮਰਾਲੇ ਵਾਲੀ ਰੈਲੀ 'ਚ ਜਾ ਰਹੇ ਨੇ ਕਿ ਨਹੀਂ ਜਾ ਰਹੇ। ਉਹ ਇਹ ਸਾਰੇ ਸਵਾਲਾਂ ਦਾ ਜਵਾਬ ਮੈਂ ਸਿਰਫ ਇੱਕੋ ਹੀ ਲਾਈਨ 'ਚ ਦੇਣਾ ਚਾਹੁੰਦਾ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਬਿਨਾਂ ਬੁਲਾਏ ਸਿਰਫ ਦਰਬਾਰ ਸਾਹਿਬ ਜਾਂਦੇ ਨੇ। ਇੱਥੋਂ ਤੁਸੀਂ ਸਾਰੇ ਸਮਝੋ ਮੈਂ ਕੀ ਕਹਿਣਾ ਚਾਹੁੰਦਾ। ਤੁਸੀਂ ਅੱਜ ਦੇਖੋ, ਪਰਮਾਤਮਾ ਦੀ ਮਾਰ ਦੇਖੋ ਕਿੰਨੀ ਇਹਨਾਂ ਤੇ ਪਈ ਹੈ। ਜੋ ਗੱਲ ਅਸੀਂ ਹਰ ਰੋਜ਼ ਕਰਦੇ ਸੀ, ਜੋ ਗੱਲ ਅਸੀਂ ਪਿੱਟ-ਪਿੱਟ ਕੇ ਕਹਿੰਦੇ ਸੀ ਹਾਈ ਕਮਾਂਡ ਨੂੰ ਵੀ, ਜਿਹੜੇ ਇੰਚਾਰਜ ਸਾਹਿਬ ਆਏ ਨੇ ਉਹਨਾਂ ਨੂੰ ਵੀ ਤੇ ਪੰਜਾਬ ਦੇ ਲੋਕਾਂ ਨੂੰ ਵੀ, ਕਿ ਇੱਕ ਪਾਸੇ ਤਾਂ ਜਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਵਰਗਾ ਇੱਕ ਆਮ ਵਰਕਰ ਜਾ ਕੇ ਰੈਲੀ ਕਰਦਾ ਜਾਂ ਇੱਕ ਪਬਲਿਕ ਮੀਟਿੰਗ ਕਰਦਾ, ਉੱਥੇ 10 ਤੋਂ 15,000 ਬੰਦੇ ਦਾ ਇਕੱਠ ਹੁੰਦਾ, ਇੱਕ ਵਾਰ ਨਹੀਂ ਚਾਰ ਵਾਰੀ, ਮਹਿਰਾਜ, ਕੋਟ ਸ਼ਮੀਰ, ਹੁਸ਼ਿਆਰਪੁਰ ਤੇ ਫਿਰ ਮੋਗੇ, 10 ਤੋਂ 15,000 ਬੰਦੇ ਦਾ ਇਕੱਠ ਹੁੰਦਾ। ਤੇ ਅੱਜ ਸਮਰਾਲੇ ਕੀ ਹੋਇਆ? ਜਦੋਂ ਸਾਰੀ ਕਾਂਗਰਸ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ, ਹਰਿਆਣੇ ਤੋਂ ਆਬਜ਼ਰਵਰ ਆਏ ਹੋਏ, ਇੱਕ ਇੱਕ ਹਲਕੇ ਨੂੰ ਪੰਜ ਪੰਜ ਬੱਸਾਂ ਪ੍ਰੋਵਾਈਡ ਕੀਤੀਆਂ ਗਈਆਂ, ਫਿਰ ਵੀ ਜਾ ਕੇ ਸਮਰਾਲੇ ਦੇ ਵਿੱਚ ਜਦੋਂ ਖੜਗੇ ਜੀ ਬੋਲ ਰਹੇ ਸੀ ਉਦੋਂ ਪੰਡਾਲ ਖਾਲੀ ਸੀ। ਇਹਨਾਂ ਤੋਂ 5000 ਬੰਦਾ ਨਹੀਂ ਜੁੜਿਆ, ਉੱਥੇ 6000 ਕੁਰਸੀ ਲੱਗੀ ਸੀ। CID ਦੀ ਰਿਪੋਰਟ ਹੈ, 6000 ਕੁਰਸੀ ਲੱਗੀ ਸੀ। 6000 ਕੁਰਸੀ ਇਹਨਾਂ ਤੋਂ ਸਾਰੇ ਪੰਜਾਬ ਦੀ ਲੀਡਰਸ਼ਿਪ ਤੋਂ ਵੱਡੇ ਇਹ ਜਿਹੜੇ ਲੀਡਰ ਬਣਦੇ ਨੇ ਆਪਦੇ ਆਪ ਨੂੰ ਪੱਗਾਂ ਬੰਨ੍ਹ ਕੇ, ਇਹਨਾਂ ਤੋਂ 6000 ਕੁਰਸੀ ਨਹੀਂ ਭਰੀ ਗਈ। ਲਾਹਨਤ ਹੈ ਇਹੋ ਜਿਹੀ ਪ੍ਰਧਾਨਗੀ ਤੇ, ਲਾਹਨਤ ਹੈ ਇਹੋ ਜਿਹੇ ਲੀਡਰ ਤੇ, ਤੇ ਲਾਹਨਤ ਹੈ ਇਹੋ ਜਿਹੇ ਲੀਡਰਸ਼ਿਪ ਤੇ ਜਿਨ੍ਹਾਂ ਨੇ ਆਰਗੇਨਾਈਜ਼। ਇੱਕ ਮੈਂ ਸੁਣ ਰਿਹਾ ਪਿੱਛੇ ਜੇ, ਅਸੀਂ ਜੀ ਆਰਗੇਨਾਈਜੇਸ਼ਨ ਢਾਂਚਾ ਬਣਾਤਾ, ਅਸੀਂ ਜੀ ਅੱਜ ਤੱਕ ਇਹੋ ਜਿਹਾ ਢਾਂਚਾ ਨਹੀਂ ਬਣਿਆ ਸੀ। ਸਵਾਹ ਦਾ ਢਾਂਚਾ ਤੁਹਾਡਾ, ਟੱਟੂ ਦਾ ਢਾਂਚਾ। ਤੁਹਾਡੇ ਤੋਂ 6000 ਬੰਦਾ ਇਕੱਠਾ ਨਹੀਂ ਹੋਇਆ। ਇੱਕ ਇੰਟਰਨੈਸ਼ਨਲ ਲੀਡਰ ਆਉਂਦਾ ਹੈ, ਤੁਹਾਡੇ ਕਾਂਗਰਸ ਦਾ ਹਿੰਦੁਸਤਾਨ ਦਾ ਪ੍ਰਧਾਨ ਆਉਂਦਾ ਹੈ, ਤੁਹਾਨੂੰ 50,000 ਤੋਂ ਲੱਖ ਬੰਦੇ ਦਾ ਇਕੱਠ ਕਰਨਾ ਚਾਹੀਦਾ ਸੀ, ਬੰਦੇ ਦੇ ਉੱਤੇ ਬੰਦਾ ਚੜਿਆ ਹੋਣਾ ਚਾਹੀਦਾ ਸੀ, ਉੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ ਸੀ। ਤੇ ਤੁਸੀਂ ਕੀ ਕੀਤਾ? ਬੇਇੱਜ਼ਤੀ, ਆਪਦੇ ਲੀਡਰ ਦੀ ਬੇਇੱਜ਼ਤੀ ਕੀਤੀ ਹੈ ਤੁਸੀਂ। ਆਪਦੇ ਲੀਡਰ ਨੂੰ ਉਹਦਾ ਸਿਰ ਝੁਕਾਤਾ, ਉਹਨੂੰ ਆਪਦੀਆਂ ਨਜ਼ਰਾਂ ਚੋਂ ਗੇਰਤਾ। ਕਿਉਂ? ਕਿਉਂਕਿ ਉੱਥੇ ਇਕੱਠ ਹੀ ਨਹੀਂ ਸੀ। ਵੱਡੇ ਵੱਡੇ ਹੈਂਕੜਬਾਜ਼ੀਆਂ ਕਰਦੇ ਹੋ, ਵੱਡੇ ਵੱਡੇ ਗੱਡਖਾਨਿਆਂ 'ਚ ਫਿਰਦੇ ਹੋ, ਵੱਡੇ ਵੱਡੇ ਕਾਫਲੇ ਲਈ ਫਿਰਦੇ ਹੋ ਪੁਲਿਸ ਵਾਲਿਆਂ ਦੇ, ਸਿਕਿਉਰਿਟੀਆਂ ਹੈ, ਤੇ ਤੁਹਾਡੇ ਤੋਂ ਬੰਦਾ ਨਹੀਂ ਇਕੱਠਾ ਹੋਇਆ 6000। ਕਮਾਲ ਦੀ ਗੱਲ ਹੈ। ਮੈਂ ਹੈਰਾਨ ਆ। ਜਿਹੜੇ ਬੰਦੇ ਮੇਰੇ ਤੋਂ ਇਹ ਪੁੱਛਣਗੇ ਵੀ 6000 ਬੰਦਾ ਇਕੱਠਾ ਸੀ, ਮੈਂ ਐਂਡ ਦੇ ਵਿੱਚ ਵੀਡੀਓ ਪਾ ਰਿਹਾ, ਤੁਸੀਂ ਦੇਖਿਓ ਵੀਡੀਓ ਦੇ ਵਿੱਚ ਖੜਗੇ ਜੀ ਬੋਲ ਰਹੇ ਨੇ, ਐਨ ਪੰਡਾਲ ਸਾਰਾ ਖਾਲੀ ਹੈ। ਦਿਲ ਨੂੰ ਦੁੱਖ ਹੁੰਦਾ ਐਜ਼ ਅ ਕਾਂਗਰਸਮੈਨ, ਮੇਰਾ ਦਿਲ ਰੋਇਆ, ਮੇਰੇ ਦਿਲ ਨੂੰ ਠੇਸ ਪਹੁੰਚੀ। ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਸਟੇਜ ਤੇ ਬੈਠਾ ਹੁੰਦਾ, ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਇੱਜ਼ਤ ਨਾਲ ਸੱਦਾ ਦਿੱਤਾ ਹੁੰਦਾ, ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਉੱਥੇ ਆਉਂਦੇ ਤੇ ਨਾਲ 15,000 20,000 ਦਾ ਇਕੱਠ ਆਉਂਦਾ, ਤੁਹਾਡਾ ਸਿਰ ਸ਼ਾਨ ਨਾਲ ਉੱਚਾ ਹੁੰਦਾ। ਬੱਲੇ ਬੱਲੇ ਕਿਹਦੀ ਹੁੰਦੀ? ਪ੍ਰਧਾਨ ਦੀ। ਬੱਲੇ ਬੱਲੇ ਕਿਹਦੀ ਹੁੰਦੀ? ਲੀਡਰਸ਼ਿਪ ਦੀ। ਬੱਲੇ ਬੱਲੇ ਕਿਹਦੀ ਹੁੰਦੀ? ਜਿਹੜੇ ਆਰਗੇਨਾਈਜੇਸ਼ਨ ਢਾਂਚੇ 'ਚ ਬੈਠੇ ਨੇ ਉਹਨਾਂ ਦੀ।
ਤੁਸੀਂ ਕੀ ਕੀਤਾ? ਤੁਸੀਂ ਆਪਦੇ ਆਪ ਨੂੰ ਵੀ ਨੀਚਾ ਦਿਖਾਇਆ, ਆਪਦੀ ਲੀਡਰਸ਼ਿਪ ਨੂੰ ਵੀ, ਆਪਦੇ ਆਰਗੇਨਾਈਜੇਸ਼ਨਲ ਢਾਂਚੇ ਨੂੰ ਵੀ, ਆਪਦੇ ਪ੍ਰਧਾਨ ਨੂੰ ਵੀ, ਤੇ ਜਿਹੜੇ ਨਵੇਂ ਯਾਦਵ ਜੀ ਬਣੇ ਨੇ ਇੰਚਾਰਜ, ਉਹਨਾਂ ਨੂੰ ਵੀ ਨੀਚਾ ਦਿਖਾਇਆ। ਉਹਨਾਂ ਨੂੰ ਤੁਸੀਂ ਮੈਨੂਪਲੇਟ ਕੀਤਾ, ਉਹਨਾਂ ਨੂੰ ਤੁਸੀਂ ਇੱਕ ਤਰ੍ਹਾਂ ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਆਪਦੇ ਕੋਲੇ ਰੱਖਿਆ, ਉਹਨਾਂ ਨੂੰ ਬਾਹਰ ਨਹੀਂ ਜਾਣ ਦਿੱਤਾ, ਆਪਦੇ ਘੇਰੇ ਚੋਂ ਘੇਰਾ ਬਣਾ ਕੇ ਰੱਖਿਆ ਉਹਨਾਂ ਦਾ। ਇੱਕ ਇੰਚਾਰਜ ਦਾ ਮੌਲਿਕ ਅਧਿਕਾਰ, ਇੱਕ ਇੰਚਾਰਜ ਦਾ ਹੱਕ ਬਣਦਾ ਹੈ ਕਿ ਜਦੋਂ ਉਹ ਇੱਕ ਕਿਸੇ ਸੂਬੇ ਦੇ ਇੰਚਾਰਜ ਬਣਦੇ ਨੇ ਤਾਂ ਉਹ ਹਰ ਇੱਕ ਵਰਕਰ ਦੇ ਘਰੇ ਜਾ ਕੇ ਗਰਾਊਂਡ ਰਿਐਲਿਟੀ ਚੈੱਕ ਕਰਨ, ਗਰਾਊਂਡ ਤੇ ਪਤਾ ਕਰਨ ਅਸਲੀ ਬੰਦਾ ਹੈ ਕਿਹਦੇ ਨਾਲ, ਗਰਾਊਂਡ ਲੈਵਲ ਦਾ ਵਰਕਰ ਕੌਣ ਹੈ, ਗਰਾਊਂਡ ਲੈਵਲ ਦਾ ਲੀਡਰ ਕੌਣ ਹੈ, ਗਰਾਊਂਡ ਲੈਵਲ ਦੀ ਲੀਡਰਸ਼ਿਪ ਕਿੱਥੇ ਹੈ। ਤੁਸੀਂ ਉਹਨਾਂ ਨੂੰ ਸਹੀ ਰਿਐਲਿਟੀ ਚੈੱਕ ਹੀ ਨਹੀਂ ਕਰਨ ਦਿੱਤੀ ਤੇ ਉਹਨਾਂ ਨੂੰ ਨਿਊਟਰਲ ਨਹੀਂ ਰਹਿਣ ਦਿੱਤਾ। ਤੁਸੀਂ ਯਾਦਵ ਜੀ ਨੂੰ, ਉਹਨਾਂ ਨੂੰ ਤੁਸੀਂ ਜੇ ਨਿਊਟਰਲ ਰਹਿਣ ਦਿੰਦੇ, ਅੱਜ ਜੋ ਤੁਹਾਡਾ ਰੈਲੀ ਦੇ ਵਿੱਚ ਹਾਲ ਹੋਇਆ ਉਹ ਕਦੇ ਨਹੀਂ ਹੋਣਾ ਸੀ। ਮੈਨੂੰ ਸ਼ਰਮ ਆਉਂਦੀ ਹੈ ਕਹਿੰਦੇ ਹੋਏ ਕਿ ਤੁਸੀਂ ਆਹ ਹਾਲ ਕਰਤਾ ਸਾਡੇ ਕਾਂਗਰਸ ਦਾ, ਸੂਬਾ ਕਾਂਗਰਸ ਖਤਮ ਕਰਤੀ ਤੁਸੀਂ ਅੱਜ। ਤੁਸੀਂ ਕਹਿੰਦੇ ਹੋ ਤੁਸੀਂ ਪਾਰਲੀਮੈਂਟ ਦੇ ਵਿੱਚ ਲੋਕ ਤੁਹਾਨੂੰ ਜਵਾਬ ਦੇ ਦੇਣਗੇ। ਆਪਾਂ ਕਾਂਗਰਸ ਪਾਰਟੀ ਨੂੰ ਹਿੰਦੁਸਤਾਨ ਦੇ ਵਿੱਚ ਸੱਤਾ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ, ਕਿਵੇਂ ਲੈ ਕੇ ਆਉਂਗੇ? 13 ਸੀਟਾਂ ਦੇ ਵਿੱਚੋਂ ਜੋ ਤੁਹਾਡਾ ਅੱਜ ਹਾਲ ਹੈ, ਸਾਰੇ ਸੂਬੇ ਚੋਂ ਤੁਸੀਂ ਖੜਗੇ ਜੀ ਆਏ ਨੇ ਤੇ ਤੁਸੀਂ 6000 ਬੰਦਾ ਨਹੀਂ ਇਕੱਠਾ ਕਰ ਸਕੇ, ਤੁਸੀਂ ਕਰੋਗੇ ਕੀ? ਕਿਵੇਂ ਤੁਸੀਂ ਜਵਾਬ ਦਿਓਗੇ ਉੱਪਰ ਵਾਲੀ ਲੀਡਰਸ਼ਿਪ ਨੂੰ? ਤੇ ਜੇ ਨਵਜੋਤ ਸਿੰਘ ਸਿੱਧੂ ਇਕੱਠ ਕਰਦਾ, ਨਵਜੋਤ ਸਿੰਘ ਸਿੱਧੂ ਮਾੜਾ ਹੈ, ਨਵਜੋਤ ਸਿੰਘ ਸਿੱਧੂ ਜੀ ਜਾਬਤੇ 'ਚ ਨਹੀਂ ਰਹਿ ਰਿਹਾ, ਨਵਜੋਤ ਸਿੰਘ ਸਿੱਧੂ ਜੀ ਆਰਗੇਨਾਈਜੇਸ਼ਨ ਨੂੰ ਖਤਮ ਕਰ ਰਿਹਾ ਹੈ। ਤੁਸੀਂ ਚੱਕ ਲਓ ਆਰਗੇਨਾਈਜੇਸ਼ਨ, ਤੁਸੀਂ ਅੱਜ ਆਪਦਾ ਕਰ ਲੈਂਦੇ ਜੋ ਤੁਸੀਂ ਕਰਨਾ ਸੀ, ਅਸੀਂ ਵੀ ਦੇਖਦੇ ਕਿ ਹਾਂ ਯਾਰ ਤੁਹਾਡੇ 'ਚ ਦਮ ਹੈ, ਤੁਹਾਡੀ ਲੀਡਰਸ਼ਿਪ 'ਚ ਦਮ ਹੈ। ਸੁਪਨੇ ਵੱਡੇ ਵੱਡੇ ਮੁੱਖ ਮੰਤਰੀਆਂ ਦੇ, ਸੁਪਨੇ ਵੱਡੇ ਵੱਡੇ ਲੀਡਰਾਂ ਦੇ, ਕਰਨਾ ਕੱਖ ਵੀ ਨਹੀਂ। ਜਾਤ ਦੀ ਕੋਹੜ ਕਿਰਲੀ ਸਤੀਰਾਂ ਨੂੰ ਚੱਫੇ। ਮੈਨੂੰ ਤਾਂ ਸਮਝ ਨਹੀਂ ਆ ਰਿਹਾ ਤੁਹਾਨੂੰ ਕੀ ਕਹਿ ਕੇ ਸੰਬੋਧਨ ਕਰਾਂ, ਸ਼ਰਮ ਨਾਲ ਡੁੱਬੇ ਪਏ ਆ, ਆਪਦੇ ਆਪ ਨੂੰ ਕਾਂਗਰਸਮੈਨ ਕਹਿੰਦੇ ਆ। ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਹੈ ਮੈਨੂੰ ਯਾਦਵ ਜੀ, ਮੈਂ ਬੇਨਤੀ ਕਰਦਾ ਤੁਹਾਨੂੰ, ਗਰਾਊਂਡ ਰਿਐਲਿਟੀ ਚੈੱਕ ਕਰੋ ਤੇ ਇਹ ਦੇਖੋ ਬੰਦਾ ਪੰਜਾਬ ਦਾ ਲੀਡਰ ਹੈ ਕੌਣ ਹੈ, ਕਿਹਦੇ ਕੋਲੇ ਇਮਾਨਦਾਰੀ ਹੈ, ਕਿਹਦੇ ਕੋਲੇ ਨੈਤਿਕਤਾ ਹੈ, ਕਿਹਦੇ ਕੋਲੇ ਕਿਰਦਾਰ ਹੈ। ਇਹ ਕਿਰਦਾਰ ਵਾਲੇ ਲੀਡਰ ਨੇ।
ਚੈੱਕ ਤਾਂ ਕਰੋ ਕਿਹਦੇ ਕੋਲੇ ਏਜੰਡਾ ਹੈ, ਕਿਹਦੇ ਕੋਲੇ ਏਜੰਡਾ ਲਾਗੂ ਕਰਨ ਦਾ ਦਮ ਹੈ, ਕਿਹੜੇ ਬੰਦੇ ਕੋਲੇ ਸੱਚਾਈ ਹੈ, ਇਹ ਚੈੱਕ ਕਰੋ ਤਾਂ ਕਾਂਗਰਸ ਖੜੀ ਹੋਊਗੀ। ਪਰ ਜੋ ਅੱਜ ਕਾਂਗਰਸ ਦਾ ਇਹਨਾਂ ਨੇ ਹਾਲ ਕੀਤਾ, ਮੈਨੂੰ ਸ਼ਰਮ ਆਉਂਦੀ ਹੈ, ਮੈਨੂੰ ਅਫਸੋਸ ਹੈ, ਮੈਨੂੰ ਦੁੱਖ ਹੈ ਇਸ ਚੀਜ਼ ਦਾ। ਮੈਂ ਦੁਖੀ ਹੋ ਕੇ ਵੀਡੀਓ ਬਣਾਉਣ ਲੱਗਿਆ। ਤੁਸੀਂ ਹਜੇ ਵੀ ਤੁਹਾਡੇ ਕੋਲ ਮੌਕਾ ਹੈ, ਆਪਦੀ ਲੀਡਰਸ਼ਿਪ ਨੂੰ, ਹਾਈ ਕਮਾਂਡ ਨੂੰ ਸਹੀ ਰਿਪੋਰਟ ਦਿਓ, ਉਰੇ ਸਹੀ ਲੀਡਰਸ਼ਿਪ ਨੂੰ ਸਥਾਪਿਤ ਕਰੋ ਤੇ ਸਹੀ ਆਰਗੇਨਾਈਜੇਸ਼ਨ ਢਾਂਚਾ ਬਣਾਈਏ। ਕਿਸੇ ਇੱਕ ਬੰਦੇ ਦੀ ਆਰਗੇਨਾਈਜੇਸ਼ਨ ਨਹੀਂ ਹੋਣੀ ਚਾਹੀਦੀ, ਇੱਕ ਬੰਦੇ ਵਾਸਤੇ ਜਾਬਤਾ ਨਹੀਂ ਹੋਣਾ ਚਾਹੀਦਾ, ਇੱਕ ਬੰਦੇ ਵਾਸਤੇ ਡਿਸਪਲਿਨ ਨਹੀਂ ਹੋਣਾ ਚਾਹੀਦਾ। ਇੱਥੇ ਆਪਾਂ ਬਣਾਈਏ ਆਰਗੇਨਾਈਜੇਸ਼ਨਲ ਢਾਂਚਾ ਚੰਗਾ, ਜਿਹੜੇ ਪਿੰਡਾਂ ਦੇ ਲੋਕ ਬੂਥ ਲੈਵਲ ਤੋਂ ਲੈ ਕੇ ਹਲਕੇ ਤੱਕ ਤੁਸੀਂ ਬੰਦੇ ਪਿਕ ਕਰੋ ਜਿਹੜੇ ਕੰਮ ਕਰ ਸਕਦੇ ਨੇ, ਜਿਨ੍ਹਾਂ ਦੇ ਘਰੇ ਰੋਟੀ ਸੌਖੀ ਪੱਕਦੀ ਹੈ, ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਨੇ, ਤਾਂ ਇਹ ਕਾਂਗਰਸ ਖੜੀ ਹੋਊਗੀ। ਮਾਨ ਸਨਮਾਨ ਇੱਜ਼ਤ ਦੇਣੀ ਪਊਗੀ, ਕਾਂਗਰਸ ਦੇ ਵਰਕਰ ਦੇ ਅੱਗੇ ਸਿਰ ਝੁਕਾਉਣਾ ਪਊਗਾ, ਨਾ ਕਿ ਐ ਐ ਹੈਂਕੜ ਕਰਨੀ ਪਊਗੀ। ਸਮਝ ਆਈ ਜੀ? ਮੈਂ ਦੋਸਤੋ ਇੱਕ ਵੀਡੀਓ ਅਟੈਚ ਕਰ ਰਿਹਾ, ਇਸ ਵੀਡੀਓ ਦੇ ਬਿਹਾਫ ਤੇ ਮੈਂ ਇਹ ਵੀਡੀਓ ਬਣਾ ਰਿਹਾ। ਮੈਨੂੰ ਦੁੱਖ ਹੈ, ਮੈਨੂੰ ਦੁੱਖ ਹੈ, ਪਰ ਤੁਸੀਂ ਹਿੰਮਤ ਨਾ ਹਾਰਿਓ। ਕਾਂਗਰਸ ਦੇ ਵਰਕਰ ਜਿਹੜੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਨੇ, ਉਹ ਹਿੰਮਤ ਨਾ ਹਾਰਿਓ। ਅਸੀਂ ਤੁਹਾਡੇ ਘਰ ਘਰ ਆਵਾਂਗੇ, ਤੁਹਾਨੂੰ ਪਿਕ ਕਰਾਂਗੇ, ਕਾਂਗਰਸ ਨੂੰ ਖੜੀ ਕਰਾਂਗੇ, ਕਾਂਗਰਸ ਦੀ ਸਰਕਾਰ ਬਣਾਵਾਂਗੇ। ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਧੰਨਵਾਦ।